ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਸਵੇਰ ਦੀ ਚਾਹ ਆਪਣੀ ਹੋ ਰਹੀ ਹੈ ਬਣ ਕੇ ਰੈਡੀ। ਔਰ ਇੱਕ ਪਾਸੇ ਰੱਖੇ ਹੋਏ ਆ ਜੀ ਮੈਂ ਆਲੂ, ਕਿਉਂਕਿ ਅੱਜ ਸਲਾਹ ਬਣ ਰਹੀ ਹੈ ਜੀ ਆਲੂ ਕੇ ਪਰੌਂਠਿਆਂ ਕੀ। ਅੱਜ ਬਣਾਣੇ ਆ ਆਪਾਂ ਨੇ ਆਲੂ ਵਾਲੇ ਪਰੌਂਠੇ। ਚਾਹ ਮੇਰੀ ਬਣ ਕੇ ਹੋ ਗਈ ਹੈ ਰੈਡੀ ਔਰ ਆਲੂ ਕੇ ਪਰੌਂਠੇ ਬਣਾਵਾਂਗੇ ਅੱਜ। ਅੱਜ ਸੰਡੇ ਹੈ ਜੀ, ਬੱਚੇ ਵੀ ਘਰ ਹੈ ਔਰ ਵਕੀਲ ਸਾਹਿਬ ਵੀ ਘਰ ਹੈ ਔਰ ਆਪਾਂ ਬਣਾਉਂਗੇ ਅੱਜ ਆਲੂ ਕੇ ਪਰੌਂਠੇ ਯੰਮੀ ਯੰਮੀ। ਫਿਲਹਾਲ ਮੈਂ ਆਲੂ ਉਬਾਲ ਤੇ ਔਰ ਇੱਕ ਪਾਸੇ ਧਰੀ ਵੀ ਹੈ ਜੀ ਮੇਰੀ ਚਾਹ, ਤੇ ਚਾਹ ਬਣ ਕੇ ਹੋ ਰਹੀ ਹੈ ਰੈਡੀ। ਪਤਾ ਨਹੀਂ ਲੋਕ ਕਿਵੇਂ ਕਹਿ ਦਿੰਦੇ ਆ ਕਿ ਅਸੀਂ ਚਾਹ ਨਹੀਂ ਪੀਂਦੇ। ਉਰੇ ਤਾਂ ਜਦ ਤੱਕ ਚਾਹ ਨਹੀਂ ਨਾ ਮਿਲਦੀ, ਅੱਖਾਂ ਨਹੀਂ ਖੁੱਲਦੀਆਂ ਸਵੇਰੇ ਸਵੇਰੇ, ਤੇ ਚਾਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤਾਂ ਫਿਲਹਾਲ ਚਾਹ ਬਣ ਗਈ ਆ, ਪਾਈਏ ਆਪਾਂ ਦੁੱਧ। तो फाइनली ਇੱਧਰ ਜਮਾਈ ਤੀ ਮੈਂ ਦਹੀਂ, ਜੋ ਕਿ ਬਿਲਕੁਲ ਵਧੀਆ ਜੰਮ ਚੁੱਕੀ ਹੈ। ਇਹ ਦਹੀਂ ਹੈ ਜੀ, ਜੋ ਕਿ ਮੈਂ ਜਮਾਈ ਤੀ ਰਾਤ। तो लो ਜੀ, ਚਾਹ ਪਈ ਹੈ ਇੱਧਰ ਔਰ ਆਲੂ ਵੀ ਹੋ ਗਏ ਆਪਣੇ। ਅੱਜ ਬਣਾਉਂਗੇ आलू के परोंठे।
आज क्या बन रहा है हमारे घर में? देखो, सवेरे सवेरे आलू के परांठे, सरप्राइज। देखो फ्रेंड्स, एक तो चढ़ गया और देखो कितना टेस्टी लग रहा है देखने में। ये भी
अभी घी भी लगेगा, फिर देखना।
घी लगेगा, और टेस्टी लगेगा।
अभी बन रही हैं यम्मी यम्मी।
दही घर की जमाई मम्मा ने रात।
दही जमाई थी, हाँ, घर की दही है ये भाई। आज दही, आलू वाले परांठे, यम्मी यम्मी।
खतरों की खिलाड़ी है मम्मी, पलट दे दोनों।
और चिपक
देखो, घी लगेगा फ्रेंड्स, कहना।
ये है देसी घी।
घर का शुद्ध।
शुद्ध घी देसी घर का, और दही घर की है। लियो ਨੂੰ ਫਿਰ ਲੱਗ ਰਹੀ ਹੈ ਭੁੱਖ।
<laughs> नहीं हो, मैं इधर आ गया ना, सुन लग रहा, पता नहीं क्या खा रहे। देखो फ्रेंड्स, इधर मटेरियल पड़ा है जिसमें मम्मी ने भर दिया। नहीं लग रहा मम्मी, वो जिस तरह मोदक हुआ।
ਉਹ ਕਿਆ ਹੁੰਦਾ?
वो नहीं ਹੁੰਦਾ, क्या नाम है उसका, क्या नाम है, गणेश जी, वो नहीं खांदे मोदक?
ਮੋਦਕ ਮਾ ਆਲੂ ਪੈਂਦੇ ਆ।
ना ना, कुछ और ਪਵਾ, लग रहे हो या नमकीन मोदक है। लो जी।
ਲੈ ਜੋ ਗਰਮਾ ਗਰਮ ਪਰੌਂਠੇ ਖਾਓ ਜੀ ਸਾਰੇ ਜਣੇ।
ਚਾਹ ਗੈਲ ਦਹੀਂ ਨਾਲ ਪਲਟ ਦਿਆ ਆਪਾਂ ਨੇ।
ਲੋ ਜੀ ਫਰੈਂਡਸ, ਰੂਪੈਂਜਲ ਕਰ ਰਹੀ ਹੈ ਪੇਪਰ ਕੀ ਤਿਆਰੀ। ਕੀ ਰੂਪੈਂਜਲ, ਕਾਹਦਾ ਪੇਪਰ ਹੈ ਪੁੱਤ ਤੇਰਾ ਅਗਲਾ?
EVS।
EVS का पेपर है रूपेंजल का।
वो भी।
हाँ, रूपेंजल का EVS का पेपर है, लेंथी है, है ना? तो रूपेंजल का है जी पेपर EVS का। डोल दे, कित्थे लकोई वी इसने।
BAL।
वाह जी वाह, डोल। और भवजोत भी लागी पढ़न, क्योंकि दोनों भैणां के पेपर हैं। हेलो जी, हेलो, पढ़ाई कर रहे हो? पानी की प्यास भी लग गई। आज पानी की प्यास ਤਾਂ लग रही है, ਆਪਾਂ ਨੇ आलू के परोंठे खाए हैं ना, है ना? आलू के परोंठे करके लग रही है प्यास।
आपका गला बैठा हुआ।
तो भवजोत का पेपर हैगा इंग्लिश का और रूपेंजल का हैगा या EVS का।
अगला पेपर रूप का पंजाबी का, मेरा हिंदी का।
अच्छा, तेरा हिंदी का आसान ही है, पंजाबी का हाँ लेंथी है क्या?
नहीं, ठीक है।
रूप का तो अच्छा। तो लो जी, नहा धो के मैं हुणी फ्री ਹੋਈ ਹਾਂ और बच्चे अंदर पढ़ रहे हैं। मैं लगी हाँ जी चाह बनान, क्योंकि बाहर आए हैं वकील साहब के क्लाइंट, और मैं धरी वी है जी चाह, क्योंकि टाइम 11:45 भी बज गए और क्लाइंट भी आए हुए हैं, है ना। संडे ਅੱਜ, ਸੰਡੇ ਵਾਲੇ ਦਿਨ ਕੋਈ ਨਾ ਕੋਈ ਆ ਜਾਂਦਾ ਹੈ, ਇਸ ਕਰਕੇ ਫਿਲਹਾਲ ਮੈਂ ਧਰੀ ਵੀ ਹੈ ਚਾਹ ਔਰ ਚਾਹ ਪੀ ਕੇ ਫਿਰ ਮੈਂ ਕੱਪੜਿਆਂ ਕੀ ਮਾਰਨੀ ਆ ਤੈਹਾਂ। ਕੱਲ੍ਹ ਧੋਏ ਤੇ ਮੈਂ ਕੱਪੜੇ, ਜੋ ਕਿ ਬਹੁਤ ਸਾਰੇ ਕੱਪੜੇ ਹੈ, ਇਹਨਾਂ ਕੀ ਤੈਹਾਂ ਮਾਰਨੀਆਂ ਔਰ ਪ੍ਰੈਸਾਂ ਵੀ ਕਰਨੀਆਂ, ਵਿੱਚੇ ਡਰੈਸਾਂ ਹੀ ਹੈ ਜੋ ਕਿ ਮੈਂ ਪ੍ਰੈਸ ਕਰਨੀ ਹੈ। ਔਰ ਅੱਜ ਲਿਓ ਨੂੰ ਬੰਨ੍ਹਿਆ ਵਾ ਸੀ, ਖੋਲ੍ਹਿਆ ਨਹੀਂ, ਕਿਉਂਕਿ ਲਿਓ ਨੇ ਨਾ ਦੋ ਦਿਨਾਂ ਦਾ ਬਹੁਤ ਤੰਗ ਕਰਿਆ ਵਾ, ਜਿੱਥੇ ਦੇਖਦਾ ਉੱਥੇ ਹੀ ਸੁਸੂ ਕਰ ਦਿੰਦਾ ਹੈ। ਇਸ ਕਰਕੇ ਲਿਓ ਨੂੰ ਅਸੀਂ ਇੱਕ ਪਾਸੇ ਬੰਨ੍ਹ ਤਿਆ ਵੀ ਭਰਾਵਾ ਉਰੀ ਕਰੀ ਜਾ ਜੋ ਤੈਂ ਕਰਨਾ ਹੈ। ਅਸੀਂ ਇੱਕ ਜਗ੍ਹਾ ਸਾਫ਼ ਕਰ ਦਾਂਗੇ, ਪਰ ਸਾਰੇ ਕਿਤੇ ਪੋਚੇ ਲਾਣੇ ਬਹੁਤ ਔਖੇ ਆ। ਤੋ ਫਿਲਹਾਲ ਕੱਪੜਿਆਂ ਕੀ ਤੈਹਾਂ ਮਾਰਨੀ ਆ। ਪਹਿਲਾਂ ਬਣਾਈਏ ਆਪਾਂ ਚਾਹ, ਜੋ ਕਿ ਕਲਾਇੰਟ ਆਏ ਹੋਏ ਹੈ। ਲੋ ਜੀ, ਇੱਧਰ ਖਾ ਰਹੇ ਹਾਂ ਅਸੀਂ ਐਪਲ, ਕਿਉਂਕਿ ਬੱਚੇ ਪੜ੍ਹ ਰਹੇ ਤੇ ਮੈਨੂੰ ਲੱਗੀ ਤੀ ਭੁੱਖ, ਔਰ ਮੈਂ ਆਪਣੇ ਸੇਬ ਕੱਟ ਲਿਆਈ ਹਾਂ। ਬੱਚੇ ਵੀ ਖਾ ਰਹੇ ਹੈਂ, ਨਾਲ ਖਾ ਰਹੀ ਹਾਂ ਜੀ ਮੈਂ। ਅੱਜ ਤੁਸੀਂ ਵੀ ਐਪਲ ਖਾਓਗੇ ਜੀ। तो लो जी, ਬੰਦਾ ਨੇ ਬਾਹਰ ਲਿਓ ਨਹਾ ਰਿਹਾ। ਲੋ ਜੀ, ਲਿਓ ਕੀ ਦੀਦੀ ਲਿਓ ਨੂੰ ਨਲਾ ਰਹੀ ਅੱਜ। ਉਹ ਕਿੱਥੇ ਕੰਬ ਰਿਹਾ, ਨਹਾਣੇ ਤੇ ਡਰ ਰਿਹਾ ਲੈ। ਲੋ ਜੀ, ਸ਼ੈਂਪੂ ਲਾਇਆ, इसी का शैम्पू है ना। हाँ, ਅੱਜ ਲਿਓ ਕੀ ਹੋ ਰਹੀ ਹੈ ਜੀ ਨਹਾਈ ਧੋਈ, ਕਿਉਂਕਿ ਲਿਓ ਨਾ ਹਫਤੇ ਬਾਅਦ ਨਹਾਂਦਾ ਆ, ਰੋਜ਼ ਤਾਂ ਨਹੀਂ ਨਲਾਂਦੇ, ਕਿਉਂਕਿ ਬੱਚਾ ਨਾ ਹਲੇ ਵੀ ਬਿਮਾਰ ਨਾ ਹੋ ਜੇ, ਇਸ ਕਰਕੇ ਅੱਜ ਲਿਓ ਕੀ ਨਹਾਈ ਧੋਈ ਹੋ ਰਹੀ ਹੈ।
ਹਾਂ, ਕੰਬ ਰਿਹਾ। ਲਿਓ ਕੀ ਦੀਦੀ ਨਲਾ ਰਹੀ ਹੈ ਲਿਓ ਨੂੰ। ਇਹ ਛੋਟੀ ਦੀਦੀ ਹੈ, ਇਹ ਬੜੀ ਦੀਦੀ ਹੈ ਲਿਓ ਕੀ। ਲਿਓ।
नहीं, रोज ना पता नहीं कहाँ ते गंदा हो ले हो।
ਨਹੀਂ, ਪਤਾ ਕਿਆ, ਕੱਲ ਮੀਂਹ ਪੈ ਰਿਹਾ ਥਾ ਨਾ, ਮੀਂਹ ਗੈਲ ਨਾ ਇਸਨੇ ਮਿੱਟੀ ਜੀ ਗੈਲ। ਹਲੇ ਨਾ ਪਾਣੀ ਗੇਰੀਂ, ਰੁਕ ਜਾ।
ਛੇਤੀ ਗੇਰ ਦੇ, ਭੱਜ ਜਾਏਗਾ ਉਹ, ਬਸ, ਬਸ, ਬਸ।
ਲੈ, ਆਰਾਮ ਤੇ ਬੈਠਿਆ ਨਹਾਣੇ ਨੂੰ, ਆਰਾਮ ਆ ਰਿਹਾ ਨਾ ਇਸ ਨੂੰ, ਸੋ ਜਾਣਾ ਹੀ ਵੀ ਇਸਨੇ, ਹਨਾ?
सो रहा था वैसे ही भी, ਧੁੱਪ ਆ ਗਈ, ਠੀਕ ਹੈ।
ओए,
ਕੰਬ ਨਹੀਂ ਰਿਹਾ, ਇਹ ਨਹਾਏਗਾ।
इसकी पूंछ भी धो दी मैंने।
हैं? फिर पूंछ भी धोई जाएगी।
देखो, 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 पूंछ भी धो दी। नीचे देखो, नीचे पूंछ भी धो दी।
ਲੋ ਜੀ, ਪਹਿਲਾਂ ਮੀਂਹ ਪਿਆ, ਹੁਣ ਧੁੱਪ ਨਿਕਲ ਗਈ। ਇਹ ਬਿਮਾਰ ਕਰਨੇ ਵਾਲਾ ਮੌਸਮ ਹੈ, ਕਦੇ ਧੁੱਪ ਚੜ੍ਹ ਗਈ, ਕਦੇ ਮੀਂਹ ਪੈ ਗਿਆ।
ਗੇਰੀ ਜਾ, ਗੇਰੀ ਜਾ, ਹੋਰ ਪਾ। ਆਰਾਮ ਤੇ, ਆਰਾਮ ਤੇ। ਮਾਰੇਗੀ ਉਸ ਤੇ, ਉਰੇ ਟੂਹੀ ਜੀ ਪਾ ਗੇਰ ਉਸ ਤੇ। ਗੇਰ, ਗੇਰੀ ਜਾ ਥੋੜਾ ਜਿਹਾ ਹੋਰ।
ਛਿੱਟਾ ਨਿਕਲ ਗਿਆ। ਗੇਰ ਦੇ, ਹਾਂ।
ਹੋਰ ਗੇਰ ਦੇ, ਇੱਕਦਮ ਗੇਰ ਦੇ। ਹੋਰ ਗੇਰ।
ਹੋਰ ਪਾ ਲਈਂ ਪਾਣੀ, ਪਹਿਲਾਂ ਗੇਰ ਦੇ ਆਹੀ ਜਿਹੜਾ ਹੈਗਾ। ਪਾ ਦੇ, ਪਾ ਦੇ।
ਭੱਜ ਜਾਣਾ। ਲੈ, ਇਸ ਨਾਲ ਉਠਾਵਾਂ।
ਤੇ ਜਸਟ ਮੈਂ ਨਾ ਆਪਣੇ ਕੱਪੜੇ ਜੋ ਤੈਹਾਂ ਮਾਰੀਆਂ, ਪ੍ਰੈਸਾਂ ਕਰਾਂ। ਇੰਨੇ ਲਿਓ ਨਹਾ ਰਿਹਾ ਬਾਹਰ। ਅੱਜ ਕਿਆ ਬਣਾਣਾ?
इधर मम्मा बारे क्या? ਲਿਓ।
ਆਇਆ ਤਾਂ ਆ ਲਿਓ, ਆ ਜਾ।
ਫੇਰ ਉਹ ਨਹਾ ਕੇ ਹਟਿਆ ਨਾ, ਅੰਦਰਾਣੀ ਨੂੰ ਕਹਿ ਰਿਹਾ। मम्मा बारे रूप का सिर, इधर पापा कर रहे प्रेस। अरे हम मेरा सिर बाहणा है भी।
ਉਹ ਦੇਖੋ ਬੈਗ ਕਿੰਨਾ ਸੋਹਣਾ ਨਿਕਲ ਗਿਆ ਧੋ ਕੇ। ਐਨ ਹੋ ਗਿਆ ਸਾਫ਼।
ए रूप, क्या कर रही? देखो फ्रेंड्स, इसਨੂੰ क्या हो रहा।
ਡਾਕੂਮੈਂਟ ਵੀ ਤਾਂ ਪੈ ਸਕਾ ਇਸਮੇਂ।
यो ਵੀ ਨਹੀਂ ਭਾਰੀ ਵੀ ਨਹੀਂ ਹੈ ਵੀ ਹਾਂ ਕੋਈ ਚੀਜ਼ ਸਮਾਨ ਕਰਨਾ ਸੀ। ਜਦੋਂ ਕਾਗਜ਼ ਕੂਗਜ਼ ਪੈ ਜਾਂਦੇ।
ਉਹਨਾਂ ਨੂੰ ਠੀਕ ਹੈ, ਜਿਹੜੇ ਆਫਿਸ ਮਾ ਜਾ ਰਹੇ ਆ, ਡੇਲੀ ਅਪਲੋਡ ਹੋਣਾ, ਅਪ ਡਾਊਨ ਕਰਾਂ, ਕਿਸ਼ਤਾਂ ਨਾਲ ਕਾਗਜ਼ ਕੂਗਜ਼ ਹੋਆ, ਕਾਪੀਆਂ ਕੂਪੀਆਂ, ਉਹਨਾਂ ਨੂੰ ਠੀਕ ਹੈ।
किस्त वाला ढूंढना पड़ेगा पहला कोई, है ना?
तो ਇੱਧਰ ਬੰਦਾ ਲਿਓ ਨੂੰ ਦੇ ਰਿਹਾ ਪਾਣੀ, ਹੌਲੀ ਹੌਲੀ ਚੱਲ ਰਿਹਾ, ਗਿੱਲਾ ਹੋ ਗਿਆ ਦੇਖ। ਪਰ ਮੈਂ ਧਰੇ ਆਂ ਜੀ ਚੌਲ, ਕਿਉਂਕਿ ਅੱਜ ਮੈਂ ਲੇਟ ਹੋ ਗਈ, ਸੋਚਿਆ ਦੁਪਹਿਰ ਨੂੰ ਕਿਆ ਬਣਾਵਾਂ, ਫਿਰ ਫਟਾਫਟ ਚੌਲ ਹੀ ਬਣਾਏ ਐ, ਪਿਆਜ਼ ਪੂਜ ਕੱਟ ਕੇ। ਨੂਣ ਵਾਲੇ ਬਣ ਰਹੇ ਆ ਜੀ ਚੌਲ, ਚਾਵਲ।
और लियो पी रहा अपना पानी। लियो ਨੂੰ क्या दिया? पीछे, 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 पीछे।
इसके बाल कंघी करेंगे रूप ने। तो फ्रेंड्स, इधर हम
तो लियो का बा रहे हैं जी सिर।
पूरे ही।
ना, पूरा सिर, पूरे ही बाल है लियो के।
अच्छा, ये खा ले, नमकीन ले ले, पापा ले।
Hey my God.
Light चली गई थी, कट मार के दोबारा आई है। ਵਕੀਲ ਸਾਹਿਬ ਕਰ ਰਹੇ ਆ ਪ੍ਰੈਸ। ਅੱਜ ਅਸੀਂ ਕੰਮ ਵੰਡਿਆ, ਪਹਿਲੀ ਵਾਰ ਵਿਚਾਰੇ ਹੈਲਪ ਕਰਾ ਰਹੇ ਮੇਰੀ, ਪਹਿਲੀ ਵਾਰ। ਨਹੀਂ, ਪਹਿਲਾਂ ਵੀ ਕਰਾਈ ਆ ਬਹੁਤ ਵਾਰ, ਲੇਕਿਨ ਅੱਜ ਕਹਿ ਰਹੇ ਚਲੋ ਮੈਂ ਆਪਣੀ ਪੈਂਟ ਪਰ ਆਪ ਪ੍ਰੈਸ ਕਰਨੀ ਹੈ। और प्रेस करने का ढंग देखो, ਐਨ ਬੰਦਾ ਤਰੀਜਾਂ ਉਹ ਕਰ ਰਿਹਾ, मतलब जिस तरह पूरी दर्जी प्रेस ਕਰਦੇ ਆ ਨਾ, उस तरह।
ਤੇ ਠੀਕ ਆ।
उधर बंदा बा रहा लियो का सिर, इधर लियो का सिर बाया जा रहा और इधर बंदा फोन नहीं ਛੱਡ ਰਿਹਾ। एक ही डोल ਪਈ है। ये रुपेंजल की आई है न्यू डोल।
क्या बोलना उससे?
ऐसा मारूंगा।
लो जी, रुपेंजल ने अपनी डोल ਨੂੰ ਮਾਰਿਆ ਮੰਗੇਲ ਕੇ। ये इसकी न्यू डोल आई है, कल लेके आई है न्यू डोल। ਗੁੱਤਾਂ ਵੀ ਕਰਦੀਆਂ, ਵਾਹ ਜੀ ਵਾਹ।
सौरभ जोशी का कुत्ता, वो भी रंगी है।
दीदी, मेरे साथ खेलो ना, दीदी, मेरे साथ खेलो ना, दीदी, गेम बंद करो, मेरे साथ खेलो, गेम बंद करो दीदी। दीदी, मुझे गेम पसंद नहीं है, चलो बाहर खेलते हैं दीदी। दीदी, पहले पढ़ते हैं, फिर खेलेंगे। दीदी, मारो मत मुझे, दीदी, मारो मत। बड़ी दीदी भी मारने लगी मुझे, बड़ी दीदी भी मारती है। अरे, बड़ी दीदी भी मारती है।
सो जा चुपचाप।
ਸੋ ਗਈ, ਉਹ ਸੋ ਗਈ। तो जस्ट चावल अपने बन के हो गए हैं रेडी, सीटी बज चुकी है। और इधर पीना जी भवजोत के पापा ने, वकील साहब ने दूध, जो कि दूध गर्म करने लगी है मैं। तो यहाँ पे बन गए हैं जी चावल और ਪਾਈਏ ਆਪਾਂ ਚੌਲ। बच्चों को भी खाने हैं, सबको खाने हैं। लियो ने भी खाने हैं।
थोड़े से। देखो फ्रेंड्स, ये लियो की कौली है।
थोड़ी साइड में हो पहला।
ओ हाँ, एकदम। पापा के क्या मेरे?
पापा के। आपकी भी है बेटा।
बस।
मेरी आयु।
ਪਾਪਾ ਕੇ ਪਾ ਦਾਂ ਪਹਿਲਾਂ।
ਮੈਨੂੰ ਨਹੀਂ ਪਸੰਦ ਮਿਰਚਾਂ।
तो ये नहीं है।
कितना
तो लो जी, ਇੱਧਰ ਖਾ ਰਹੇ ਹਾਂ ਜੀ ਆਪਾਂ, ਦੁਪਹਿਰ ਦਾ ਲੰਚ ਰੈਡੀ ਹੈ। ਔਰ ਪਲੀਜ਼ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਪੂਰਾ ਦੇਖਿਆ ਕਰੋ ਜੀ ਵੀਡੀਓ ਨੂੰ। ਤੇ ਆਪਾਂ ਕਰਦੇ ਹਾਂ ਜੀ ਐਂਡ ਵੀਡੀਓ ਦਾ। ਔਰ ਦੁਪਹਿਰ ਦਾ ਲੰਚ ਆਪਣਾ ਰੈਡੀ ਹੈ, ਚੌਲ ਹੈ ਜੀ, ਦਹੀਂ ਹੈ। ਔਰ ਜੋਤ ਐਂਡ ਰੂਪ ਗਈਆਂ ਤੀਆਂ ਪਾਪਾ ਨਾਲ ਮਾਰਕੀਟ, ਇਹ ਗਈਆਂ ਤੀਆਂ ਜੀ ਡੇਰਾ, ਸੌਰੀ, ਬਰਵਾਲਾ ਮਾਰਕੀਟ। ਚਲੋ ਦੇਖਦੇ ਹਾਂ ਰੂਪ ਐਂਡ ਜੋਤ ਬਰਵਾਲੇ ਗਈਆਂ ਪਾਪਾ ਦੇ ਨਾਲ, ਕਿਆ ਕਰਦੀਆਂ
ਸਕੂਟੀਆਂ ਪਾਣਾ ਤੇਲ, ਜੋਤ ਕੇ ਟੁੱਟ ਗਏ ਚਸ਼ਮੇ, ਜੋਤ ਆਇਆ ਚਸ਼ਮੇ ਬਣਵਾਉਣ ਆਪਣੇ। ਇੰਨੀ ਬੜਾ ਵਿਚਾਰੀ ਕੇ ਚਸ਼ਮੇ ਟੁੱਟ ਗਏ। ਰੂਪ ਬੈਠ ਗਈ ਪੈਟਰੋਲ ਪੰਪ ਕੀ ਮਾਲਕ ਬਣ ਗਾ। ਤੇਲ ਪਵਾਣਾ ਜੀ, ਤੇਲ ਪਾ ਦੋ। ਆਪ ਨੂੰ ਕਹਿ ਰਿਹਾ ਮੈਂ ਰੂਪ, ਤੇਲ ਪਾ ਦੇ। ਪਾਂਦਾ ਨਹੀਂ ਰੇ, ਪਾ ਦੇ। ਆਇਆ ਨਹੀਂ ਵੀ ਆ ਰਿਹਾ। ਲੋ ਜੀ, ਯੋ ਆ ਗਿਆ ਸਰਦਾਰ, ਯੋ ਹਮਾਰਾ ਯਾਰ, ਯੋ ਪਾਵੇਗਾ ਤੇਲ। ਖਤਰਨਾਕ ਬੰਦਾ ਜੀ, ਅੱਜ ਨਹਾ ਕੇ ਆਇਆ ਵਾ, ਹੈ ਨਾ? ਯਾਰ ਬਣਾ ਰਿਹਾ ਵੀਡੀਓ, ਕਹਿ ਰਿਹਾ ਵੀਡੀਓ ਨਹੀਂ ਬਣਾਇਆ ਕਰਦੇ ਯਾਰ। ਯੋ ਹਮਾਰਾ ਸਰਦਾਰ ਹੈ, ਹਮਾਰਾ ਯਾਰ। ਤੇਲ ਮਾ ਕਰਾ ਕੇ ਪਾ। ਰੂਪਾ, ਕਹਿੰਦੇ ਤੇਲ ਪੂਰਾ ਪਾ, ਪੂਰੇ 100 ਰੁਪਏ ਦਾ। ਜੋਤ ਕਹਿ ਰਹੀ ਮੈਨੂੰ ਲੈਣਾ ਆ ਟੌਪ, ਟੀ-ਸ਼ਰਟ। ਪਹਿਲਾਂ ਗਏ ਸੀਗੇ ਚਸ਼ਮੇ ਬਣਾਉਣ, ਚਸ਼ਮੇ ਬਣਵਾ ਲਈਏ। ਫਿਰ ਦੇਖਿਆ ਨੇ ਜਾਦੂ ਦਾ ਤਮਾਸ਼ਾ, ਕਹਿ ਰਹੀ ਮੰਮੀ ਤੇ ਚੋਰੀ ਲੈਣੀ ਟੀ-ਸ਼ਰਟ। ਮੈਂ ਚੱਲ ਦੇਖ ਲਾ, ਇੱਕ ਦੋ ਜਗ੍ਹਾ ਹੋਰ ਦੇਖੀ, ਉੱਥੇ ਪਸੰਦ ਨਹੀਂ ਆਈ, ਹੁਣ ਲੱਗੀ ਵੀ ਆ ਦੇਖਣ। ये है हमारा फेवरेट गायत्री क्लॉथ हाउस। ये भाई ले आया मेरे जोगा पानी ठंडा है, बर्फ पा के ले आया। रूप, तू क्या कर रहा? जा। ਯਾਰ ਤੇ ਬਰਵਾਲੇ ਦੇ ਘਰਾਂ ਤੇ ਵਾਪਸ। ਯੋ ਮਿਲ ਗਿਆ ਇੱਕ ਸੱਪ ਫੜ ਰਿਹਾ ਹੱਥ ਮਾ ਬੰਦਾ, ਦੇਖੋ ਯੋ ਉੱਤੇ। ਯੋ ਪਾ ਰਿਹਾ ਰੋਲਾ, ਯਹਾਂ ਕਹ ਰਿਹਾ ਮੈਂ ਸੱਪ ਲੈ ਰਿਹਾ ਹੱਥ ਮਾ। ਰੂਪ ਦੇਖ ਰਹੀ ਆ, ਰੂਪ ਕਹਿ ਰਹੀ ਯੋ ਕਿਆ ਜਾਦੂ ਦਾ ਤਮਾਸ਼ਾ। ਦੇਖ ਉੱਤੇ ਜਾ ਕੇ ਸੱਪ ਨੂੰ, ਅਸਲੀ ਆ, ਨਕਲੀ ਆ ਉਹ, ਰਬੜ ਕਾ। ਯੋ ਦੇਖ,
कभी इसके अंदर घुस जाए असली वाले।
यो देख, यो देख रहा ਸੱਪ।
बच्चा है उसका बच्चा।
चलो, जितने में हो गए थे बोर, चलो फिर।
बड़े वाले हैं ना, देख लिए मैंने।
ठीक है।